ਕਈ ਕਹਿ ਦਿੰਦੇ ਨਾ ਔਰਤਾਂ ਕੀ ਕਰ ਸਕਦੀਆਂ, ਘਰ ਦਾ ਹੀ ਕੰਮ ਆਉਂਦਾ ਹੈ। ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦੀ ਕਿ ਘਰ ਦਾ ਨਹੀਂ ਆਉਂਦਾ, ਆਪਣੇ ਹਸਬੈਂਡ ਦਾ ਸਾਥ ਦੇ ਰਹੇ ਆ, ਇੱਥੇ ਖੜੇ ਆ ਅੱਜ ਕੱਲ੍ਹ ਤਾਂ।
ਹਾਂ, ਕੰਪਿਊਟਰ ਇਸ ਟਿੱਕੀ ਕਿਸੇ ਨੇ ਖਾਣੀ ਹੋਵੇ, ਦੇਖੋ ਸਪੈਸ਼ਲ ਟਿੱਕੀ ਰੱਖੋ, ਸਾਈਜ਼ ਦੇਖੋ ਕਿਹੜਾ ਜ਼ਬਰਦਸਤ ਹੈਗਾ ਜੀ।
ਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਪੰਜਾਬ 'ਚ ਬਰਗਰ ਅੱਜਕੱਲ੍ਹ ਹਰ ਕਿਤੇ viral ਹੈਗਾ, ਪਰ ਤੁਹਾਨੂੰ ਖਵਾਵਾਂਗੇ ਪੰਜਾਬ ਦੀ ਦੇਸੀ ਟਿੱਕੀ, ਉਹ ਵੀ ਕਪਲ ਦੇਖੋ ਵੇਚਦੇ ਪਏ ਜੇ। ਆਓ ਚੱਲੀਏ ਫਿਰ। ਇਹ ਬੜੀ ਦੂਰੋਂ ਤੁਹਾਡੇ ਕੋਲ ਆਏ ਜੇ ਤੁਹਾਡੀ ਸਪੈਸ਼ਲ ਟਿੱਕੀ ਖਾਣ ਵਾਸਤੇ, ਤੇ ਟਿੱਕੀ ਲਾਓਗੇ ਸਾਡੀ ਸਪੈਸ਼ਲ ਕਿ ਨਹੀਂ?
ਠੀਕ। ਹਾਂਜੀ ਵੀਰੇ। ਹਾਂਜੀ ਵੀਰੇ।
ਇਹ ਚ ਪਿਆ ਕੀ ਕਿੰਨਾ ਦੀਦੀ?
ਇਹਦੇ 'ਚ ਵੀਰੇ ਕੁਛ ਨਹੀਂ ਪਿਆ, ਸਿੰਪਲ ਘਰ ਦਾ ਨਮਕ ਮਿਰਚ, ਇਸ ਤੋਂ ਇਲਾਵਾ ਕੁਛ ਨਹੀਂ ਪਿਆ ਹੋਇਆ।
ਠੀਕ ਹੈ,
ਬਾਕੀ ਸਾਰਾ ਲਾਈਵ ਤੁਹਾਡੇ ਸਾਹਮਣੇ ਰੈਡੀ ਹੋ ਰਿਹਾ।
ਹਾਂਜੀ
ਕੋਈ ਮਤਲਬ ਇਹੋ ਜਿਹੀ ਚੀਜ਼ ਨਹੀਂ ਪਾਈ ਕਿ ਜਿਹਦੇ ਨਾਲ ਕਿਸੇ ਨੂੰ ਸਿਹਤ ਦਾ ਨੁਕਸਾਨ ਹੋਵੇ। ਕੋਈ ਮੈਦਾ ਨਹੀਂ, ਕੋਈ ਅਰਾਰੋਟ ਨਹੀਂ ਪਿਆ ਹੋਇਆ।
ਦੀਦੀ, ਵੈਸੇ ਮੈਂ ਹਰ ਕਿਤੇ ਟਿੱਕੀਆਂ ਬਣਦੀਆਂ ਹੱਥ ਨਾਲ ਬਣਦੇ ਦੇਖਦਾ, ਤੁਸੀਂ ਮਸ਼ੀਨ ਨਾਲ ਟਿੱਕੀਆਂ ਨਵੀਂ ਚੀਜ਼ ਕੱਢਤੀ, ਮਸ਼ੀਨ ਨਾਲ ਬਣਾਉਣ ਵਾਲੀ ਟਿੱਕੀ।
ਇਹ ਵੀਰੇ ਅਸੀਂ ਆਪਣਾ ਕਹਿ ਲਓ ਕਿ ਆਪਣਾ ਸਟਾਈਲ ਬਣਾਇਆ ਨਵਾਂ।
ਵੈਸੇ ਮਤਲਬ ਅੰਮ੍ਰਿਤਸਰ ਜੋ ਕਿਸੇ ਮਸ਼ੀਨੀ ਟਿੱਕੀ ਖਾਣੀ ਹੋਵੇ, ਹੈਗਾ ਇਹਨੂੰ ਕਹਿੰਦੇ ਕੰਪਿਊਟਰਾਈਜ਼ ਟਿੱਕੀ।
ਹਾਂਜੀ। ਹਾਂ, ਰੈਡੀਮੇਡ ਕੁਛ ਨਹੀਂ ਵੀਰੇ, ਸਾਰਾ ਘਰ ਦਾ ਹੀ ਆ। ਕੋਈ ਪਿੱਠੀ ਨਹੀਂ ਹੈਗੀ, ਸਿਰਫ ਚਨੇ ਦੀ ਦਾਲ ਆ, ਪਨੀਰ ਵਗੈਰਾ ਦੀ ਸਟਫਿੰਗ ਆ ਤੇ ਵਿੱਚ ਨਮਕ ਮਿਰਚ ਆਪਣਾ, ਕੋਈ ਮਸਾਲਾ ਨਹੀਂ, ਕੋਈ ਕੁਛ।
ਹਾਂਜੀ, ਠੀਕ ਹੈ ਜੀ। ਟਿੱਕੀ ਦੀਦੀ ਕਿੰਨੇ ਦੀ ਵੈਸੇ ਪਲੇਟ ਦੱਸੋਗੇ?
30 ਰੁਪਏ ਦੀ ਵੀਰੇ, ਦੋ ਟਿੱਕੀਆਂ।
ਕਿੰਨੀਆਂ ਟਿੱਕੀਆਂ ਆਉਣੀਆਂ? 30 ਰੁਪਏ ਦੋ ਟਿੱਕੀਆਂ ਹੈਗੀਆਂ ਜੀ।
ਬਾਕੀ ਤੁਸੀਂ ਵੀ ਚੈੱਕ ਕਰਦੇ ਹੋ, ਤੁਹਾਡਾ ਰੋਜ਼ ਦਾ ਕੰਮ ਹੈ, ਇੰਨਾ ਸਾਈਜ਼ ਤੁਸੀਂ ਕਿੱਥੇ ਨਹੀਂ ਵੇਖਿਆ ਹੋਣਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਕਈ ਕਸਟਮਰ ਸਾਨੂੰ ਇਹ ਵੀ ਕਹਿੰਦੇ ਤੁਹਾਡਾ ਰੇਟ ਜ਼ਿਆਦਾ ਹੈ।
ਜ਼ਿਆਦਾ ਕਹਿੰਦੇ ਬਸ 20 ਰੁਪਏ ਦੀ ਪਲੇਟ ਦੀਦੀ, 20 ਦਾ ਫਿਰ ਗੰਦ ਹੀ ਮਿਲਦਾ ਜੀ।
ਹਾਂਜੀ, ਕਹਿੰਦੇ 20 ਰੁਪਏ ਦੀ ਪਲੇਟ ਮਿਲਦੀ ਹੈ। ਹਾਂਜੀ, ਗੰਦ ਮਿਲਦਾ।
ਮੈਂ ਇਹੋ ਜਿਹੀ ਜਗ੍ਹਾ ਹੈਗੀ ਜੇ 60-60 ਰੁਪਏ ਸਿੰਗਲ ਟਿੱਕੀ ਮਿਲਦੀ ਹੈ, ਤੇ 30 ਰੁਪਏ ਦੀ ਘਰ ਦੀ ਬਣੀ ਹੈ, ਠੀਕ ਹੈ, ਮਸ਼ੀਨੀ ਸਟਾਈਲ ਟਿੱਕੀ ਦਿੰਦੇ ਵੀ,
ਹਾਂਜੀ, ਘਰ ਦੀ ਕੋਈ ਮਤਲਬ ਇਹਦੇ ਚ ਮਿਲਾਵਟ ਨਹੀਂ, ਕੋਈ ਕੁਛ ਨਹੀਂ ਹੈਗਾ।
ਕੋਈ ਕਰੰਬਸ ਨਹੀਂ, ਕੋਈ ਮੈਦਾ ਨਹੀਂ, ਵਿਦਆਊਟ ਮੈਦਾ।
ਬਾਕੀ ਵਿਦਆਊਟ।
ਹਾਂ
ਬਾਕੀ ਵੀਰੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗੀ, ਕਈ ਕਸਟਮਰ ਕਹਿੰਦੇ ਤੁਹਾਡੀ ਟਿੱਕੀ ਖਸਤਾ ਨਹੀਂ ਹੈਗੀ, ਕ੍ਰਿਸਪੀ ਨਹੀਂ ਹੈ।
ਹਾਂਜੀ,
ਨਹੀਂ ਹੋ ਸਕਦੀ, ਕਿਉਂਕਿ ਇਹ 'ਚ ਕੋਈ ਮਿਲਾਵਟ ਨਹੀਂ ਹੈਗੀ, ਸਿੰਪਲ ਆਲੂ।
ਅੱਛਾ
ਵੀਰੇ ਤਰਨਤਾਰਨ ਰੋਡ, ਚਾਟੀਵਿੰਡ ਨਹਿਰ, ਗੋਲ ਪੁਲ ਦੇ ਨੀਚੇ ਮਾਰਕੀਟ ਲੱਗਦੀ, ਰੇੜੀ ਮਾਰਕੀਟ।
ਠੀਕ ਹੈ, ਜਿਹੜੀ ਮਾਰਕੀਟ
ਹਾਂਜੀ।
ਟਿੱਕੀਆਂ ਮੈਂ ਕਵਰ ਕਰ।
food blog viral ਹੈ।
ਹੋਰ ਕੀ ਹੁੰਦਾ ਤੁਹਾਡੇ ਕੋਲ ਟਿੱਕੀਆਂ ਸੁਬਾ?
ਬਨ ਟਿੱਕੀ ਤੇ ਟਿੱਕੀ ਵੀਰੇ ਦੋਵੇਂ।
ਠੀਕ ਹੈ, ਹੋਰ ਸਾਡੇ ਕੋਲ ਬੋਲ ਦੇਣਾ ਦੀਦੀ, ਟਿੱਕੀਆਂ ਸੁਬਾ ਹੋਰ ਕੀ ਹੁੰਦਾ ਤੁਹਾਡੇ ਕੋਲ?
ਵੀਰੇ ਸਿਰਫ ਬਨ ਟਿੱਕੀ ਤੇ ਟਿੱਕੀ ਦੋ ਹੀ ਐ।
ਤੇ ਬਨ ਟਿੱਕੀ ਕਿੰਨੇ ਦੀ ਹੈਗੀ?
ਬਨ ਟਿੱਕੀ 40 ਦੀ, ਉਹਦੇ ਚ ਵੀ ਡਬਲ ਟਿੱਕੀ ਆ ਜਾਏ।
ਉਹ 'ਚ ਵੀ ਲੋਕੀ ਕਹਿੰਦੇ ਨੇ ਮਹਿੰਗੀ ਹੈਗੀ।
ਹਾਂਜੀ ਤੇ
ਸਿੰਗਲ ਟਿੱਕੀ ਦੇ ਕੇ ਭਾਜੀ, ਸਿੰਗਲ ਟਿੱਕੀ ਦੇ ਕੇ ਲੋਕੀ ਬ੍ਰਾਂਡਾਂ ਤੇ ਜਾਂਦੇ ਜੇ, ਕਿ ਚੰਗੇ ਚੰਗੇ ਦੁਕਾਨਾਂ ਤੇ ਜਾਂਦੇ ਨੇ, ਰੈਸਟੋਰੈਂਟਾਂ ਤੇ ਜਾਂਦੇ ਆ, 60 ਰੁਪਏ ਸਿੰਗਲ ਟਿੱਕੀ ਆਉਂਦੀ ਹੈ। ਬਨ ਟਿੱਕੀ ਲੈਣੀ ਹੋਵੇ ਨਾ 80 ਰੁਪਏ ਤੋਂ ਘੱਟ ਨਹੀਂ ਆਉਂਦੀ। ਉੱਥੇ ਲੋਕੀ ਨਖਰਾ ਹੀ ਨਹੀਂ ਕਰਦੇ, ਚੁੱਪ ਕਰਕੇ 80 ਰੁਪਏ ਦੇ ਕੇ ਆਉਂਦੇ, ਕੋਈ ਨਖਰਾ ਨਹੀਂ।
ਜੀ ਵੀਰੇ ਟਿੱਕੀ ਹੈ।
ਦੀਦੀ ਹੋ ਗਈ ਰੈਡੀ ਨਾ?
ਹਾਂਜੀ।
ਲੋ ਆ ਗਈ ਜੀ ਪਲੇਟ। ਪਲੇਟ ਵੀ ਕਿਹੜੀ ਹੈ? ਸੋਨੇ ਦੀ ਪਲੇਟ ਪਾਈ ਹੈ ਮੈਡਮ ਨੇ। <laughs> ਕੀ ਬਾਤ, ਪੂਰੀ ਸਟਫ ਟਿੱਕੀ ਹੈਗੀ ਜੀ।
ਹਾਂਜੀ ਜੀ। ਇਹ ਵੀ ਵੀਰੇ ਸੌਸ ਮੇਰੀਆਂ ਸਾਰੀਆਂ ਘਰ ਬਣਦੀਆਂ।
ਅੱਛਾ, ਤੁਸੀਂ ਘਰ ਬਣਾਉਂਦੇ ਹੋ?
ਇਹ ਵੀਰੇ ਸੈਲਡ ਆ, ਮਿਕਸ ਸੈਲਡ।
ਕਿਆ
ਇਹ ਵੀਰੇ ਗੁੜ ਦੀ ਤੇ ਇਮਲੀ ਦੀ ਹੈ।
ਗੁੜ ਦੀ ਚਟਨੀ ਹੈਗੀ, ਗੁੜ ਤੇ ਇਮਲੀ ਦੀ ਚਟਨੀ।
ਹਾਂਜੀ।
ਉੱਪਰ ਕੀ ਆ ਗਿਆ ਦੀਦੀ?
ਇਹ ਦਹੀਂ ਆ ਗਿਆ।
ਤੇ ਦਹੀਂ ਵੀ ਆ ਗਿਆ। ਕਿਆ ਹਾਂਜੀ
ਤੇ ਵੀਰੇ ਮੈਂ ਇਹ ਸਭ ਘਰੇਲੂ ਬਣਿਆ ਹੋਇਆ, ਕੋਈ ਇਹਦੇ ਚ ਮਿਲਾਵਟ ਨਹੀਂ ਆ।
ਹਾਂਜੀ।
ਤੇ ਮੈਂ ਕਹਿੰਦੀ ਆ ਜ਼ਰੂਰ ਵਿਜ਼ਿਟ ਕਰੋ, ਟੇਸਟ ਕਰੋ। ਤੇ ਫਿਰ ਵੀ ਕਈ ਕਸਟਮਰ ਇਹਨੂੰ ਕਹਿੰਦੇ ਆ ਮਹਿੰਗੀ ਆ, ਬਾਕੀ ਤੁਸੀਂ ਖਾ।